ਦੋਸਤੋ, ਇਨਕਲਾਬ ਜਿੰਦਾਬਾਦ। ਅੱਜ ਅਸੀਂ ਪਹੁੰਚੇ ਹਾਂ ਗਿਆਨੀ ਜਗੀਰ ਸਿੰਘ ਰਤਨ ਕੋਲੇ, ਸੁਨਾਮ ਸ਼ਹੀਦ ਊਧਮ ਸਿੰਘ ਵਾਲਾ, ਜੋ ਗ਼ਦਰੀ ਬੀਬੀ ਗੁਲਾਬ ਕੌਰ ਪਿੰਡ ਬਖਸ਼ੀਵਾਲਾ ਦੀ ਕਿਤਾਬ ਮਿਲਖਾ ਸਿੰਘ ਸਨੇਹੀ ਵੱਲੋਂ ਅੱਜ ਤੋਂ 10-15 ਸਾਲ ਪਹਿਲਾਂ ਪਹਿਲਾ ਐਡੀਸ਼ਨ ਛਾਪਿਆ ਗਿਆ ਸੀ, ਤਾਂ ਹੁਣ ਵੀ ਜਿਹੜੀ ਇਹ ਕਿਤਾਬ ਦੁਬਾਰੇ ਛਾਪੀ ਹੈ ਤੇ ਆਪਾਂ ਆਏ ਹਾਂ ਗਿਆਨੀ ਜਗੀਰ ਸਿੰਘ ਰਤਨ ਜੀ ਕੋਲੇ। ਗਿਆਨੀ ਜੀ, ਇਸ ਕਿਤਾਬ ਬਾਰੇ ਮੋਟੀ-ਮੋਟੀ ਜਾਣਕਾਰੀ ਆਪਾਂ ਕਰ ਲਈਏ ਦਰਸ਼ਕਾਂ ਨਾਲ ਸਾਂਝੀ, ਹੈ ਨਾ? ਤੇ ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਆਓ ਫਿਰ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ।
ਗ਼ਦਰੀ ਬੀਬੀ ਗੁਲਾਬ ਕੌਰ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਇਹ ਗੱਲ ਸਾਂਝੀ ਕਰਦੇ ਹਾਂ ਕਿ ਭਾਰਤ ਦੀ ਆਜ਼ਾਦੀ ਲਈ ਬਰਤਾਨਵੀ ਸਾਮਰਾਜ ਵਿਰੁੱਧ ਚੱਲੀਆਂ ਵੱਖ-ਵੱਖ ਇਨਕਲਾਬੀ ਲਹਿਰਾਂ ਵਿੱਚ ਸਾਡੇ ਸੈਂਕੜੇ ਹੀ ਆਜ਼ਾਦੀ ਘੁਲਾਟੀਆਂ ਨੇ ਆਪਾ ਕੁਰਬਾਨ ਕੀਤਾ ਹੈ। ਅਜਿਹੇ ਅਮਰ ਸ਼ਹੀਦ ਹੀ ਕੌਮ ਅਤੇ ਦੇਸ਼ ਦੀ ਆਨ, ਸ਼ਾਨ ਅਤੇ ਜਾਨ ਹੁੰਦੇ ਹਨ। ਇਹਨਾਂ ਸ਼ਹੀਦਾਂ ਦੀ ਬਦੌਲਤ ਹੀ ਦੇਸ਼ ਅਤੇ ਕੌਮ ਸਲਾਮਤ ਰਹਿੰਦੀਆਂ ਹਨ। ਅਜਿਹੇ ਸੂਰਵੀਰ ਯੋਧੇ ਆਪਣੇ ਗਲਾਂ ਵਿੱਚ ਹੱਸ-ਹੱਸ ਕੇ ਫਾਂਸੀ ਦੇ ਫੰਦੇ ਤਾਂ ਪਾ ਲੈਂਦੇ ਹਨ, ਪਰ ਆਪਣੇ ਕੌਮ ਦੇ ਗਲੇ ਵਿੱਚ ਗੁਲਾਮੀ ਦੇ ਫੰਦੇ ਕਦੇ ਬਰਦਾਸ਼ਤ ਨਹੀਂ ਕਰਦੇ। ਇਹ ਅਨੋਖੀ ਅਣਖੀ ਯੋਧੇ ਸਾਨੂੰ ਗੁਲਾਮੀ ਦੀ ਲਾਹਨਤ ਵਿੱਚ ਸਿਰ ਨਿਵਾ ਕੇ ਜਿਊਣ ਨਾਲ ਆਜ਼ਾਦੀ ਨਾਲ ਸਿਰ ਉਠਾ ਕੇ ਜਿਊਣਾ ਸਿਖਾਉਂਦੇ ਹਨ। ਅਣਖ ਨਾਲ ਜਿਊਣਾ, ਮੜਕ ਨਾਲ ਜਿਊਣਾ, ਜੱਦੋ-ਜਹਿਦ ਨਾਲ ਜਿਊਣਾ, ਸਮੇਂ ਦੇ ਸਰਦਾਰ ਬਣ ਕੇ ਜਿਊਣਾ ਇਹਨਾਂ ਦੇ ਖੂਨ ਦਾ ਖਾਸਾ ਹੁੰਦਾ ਹੈ। ਇਹਨਾਂ ਨੂੰ ਬਰਦਾਸ਼ਤ ਨਹੀਂ ਸੀ ਸਾਮਰਾਜੀ ਧੱਕੇਸ਼ਾਹੀ, ਇਹਨਾਂ ਨੂੰ ਬਰਦਾਸ਼ਤ ਨਹੀਂ ਸੀ ਆਪਣੇ ਲੋਕਾਂ ਦੇ ਲੁੱਟ ਖਸੁੱਟ, ਇਹਨਾਂ ਨੂੰ ਬਰਦਾਸ਼ਤ ਨਹੀਂ ਸੀ ਆਪਣੇ ਲੋਕਾਂ ਦਾ ਸ਼ੋਸ਼ਣ। ਇਸ ਤੋਂ ਵੀ ਵੱਧ ਇਹਨਾਂ ਨੂੰ ਬਰਦਾਸ਼ਤ ਨਹੀਂ ਸੀ ਇਸ ਸਾਮਰਾਜੀ ਧੱਕੇਸ਼ਾਹੀ ਖਿਲਾਫ ਲੋਕਾਂ ਦੀ ਮੁਰਦਾ ਚੁੱਪ। ਇਹਨਾਂ ਅਮਰ ਸ਼ਹੀਦਾਂ ਨੇ ਹੀ ਗੁਲਾਮੀ ਦਾ ਬੁਜ਼ਦਿਲ ਤੇ ਬੇਗੈਰਤ ਜੀਵਨ ਜਿਊ ਰਹੇ ਭਾਰਤੀ ਲੋਕਾਂ ਨੂੰ ਇੱਕ ਇਨਕਲਾਬੀ ਵੰਗਾਰ ਪਾਈ ਕਿ ਆਜ਼ਾਦੀ ਲੈਣ ਲਈ ਉੱਠੋ, ਜੁੜੋ, ਤੁਰੋ, ਲੜੋ ਤੇ ਤੋੜ ਸੁੱਟੋ ਸਾਮਰਾਜੀ ਗੁਲਾਮ ਦੀਆਂ ਜੰਜੀਰਾਂ। ਦੇਸ਼ ਦੀ ਆਜ਼ਾਦੀ ਲਈ ਫਾਂਸੀਆਂ, ਫੰਦੇ, ਕੁਰਕੀਆਂ ਤੇ ਜਲਾਵਤਨੀਆਂ ਦੇ ਤਸੀਹੇ ਝੱਲਣ ਵਾਲੇ ਇਹਨਾਂ ਮਹਾਨ ਸੂਰਵੀਰਾਂ ਦੀਆਂ ਕੁਰਬਾਨੀਆਂ ਸਦਕਾ ਹੀ ਅੱਜ ਅਸੀਂ ਬੜੇ ਮਾਣ ਸਨਮਾਨ ਦੇ ਨਾਲ ਆਜ਼ਾਦ ਫਿਜ਼ਾ ਦਾ ਨਿੱਘ ਮਾਣ ਰਹੇ ਹਾਂ। ਦੇਸ਼ ਦੀ ਆਜ਼ਾਦੀ ਲਈ ਆਪਾ ਕੁਰਬਾਨ ਕਰਨ ਵਾਲੇ ਸੈਂਕੜੇ ਆਜ਼ਾਦੀ ਘੁਲਾਟੀਆਂ ਦੀ ਇੱਕ ਲੰਮੀ ਕਤਾਰ ਹੈ ਤੇ ਸਾਨੂੰ ਫਖਰ ਹੈ, ਮਾਣ ਹੈ ਇਸ ਗੱਲ ਦਾ ਕਿ ਇਸ ਲੰਮੀ ਕਤਾਰ ਦੇ ਅੰਦਰ ਸਾਡੇ ਪਿੰਡ ਬਖਸ਼ੀਵਾਲਾ ਦੀ ਜੰਮਪਲ ਗਦਰੀ ਸੰਗਰਾਮਣ ਬੀਬੀ ਗੁਲਾਬ ਕੌਰ ਦਾ ਨਾਮ ਵੀ ਇੱਕ ਸੂਰਜ ਦੀ ਤਰ੍ਹਾਂ ਚਮਕਦਾ।
ਇਸ ਵੇਲੇ ਇਸ ਸਾਲ ਜੋ ਹੈ ਉਹ ਬੀਬੀ ਗੁਲਾਬ ਕੌਰ ਦਾ 100 ਸਾਲਾ ਬਰਸੀ ਸਾਲ ਹੈ, ਬਰਸੀ ਵਰ੍ਹਾ ਚੱਲ ਰਿਹਾ। ਤੇ ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਰਾਮੀ ਕਲਾ ਕੇਂਦਰ ਦੇ ਜਿਹੜੇ ਸਾਡੇ ਸਰਪ੍ਰਸਤ ਨੇ ਸਰਦਾਰ ਲਖਵੀਰ ਸਿੰਘ ਜੀ ਰਤਨਪਾਲ ਕੈਨੇਡਾ, ਉਹਨਾਂ ਦਾ ਫੁਰਨਾ ਸੀ ਕਿ ਜੋ ਕਿਤਾਬ ਬਖਸ਼ੀ ਵਾਲੇ ਦੇ ਲੇਖਕ ਮਿਲਖਾ ਸਿੰਘ ਸਨੇਹੀ ਨੇ 2004 ਵਿੱਚ ਛਪਵਾਈ ਸੀ ਬੀਬੀ ਗੁਲਾਬ ਕੌਰ ਦੀ ਜੀਵਨੀ ਬਾਰੇ, ਤੇ ਉਹ ਕਿਤਾਬ ਪਹਿਲੀ ਕਿਤਾਬ ਸੀ ਤੇ ਉਸ ਨੂੰ ਦੁਬਾਰਾ ਛਪਵਾ ਕੇ ਇਸ 100 ਸਾਲਾ ਬਰਸੀ ਮੌਕੇ ਲੋਕਾਂ ਦੇ ਅੰਦਰ, ਪਾਠਕਾਂ ਦੇ ਅੰਦਰ ਵੰਡਿਆ ਜਾਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਸ ਮਹਾਨ ਸੰਗਰਾਮਨ ਨੇ ਗਦਰ ਲਹਿਰ ਦੇ ਅੰਦਰ ਕਿਤਨਾ ਵੱਡਾ ਕੁਰਬਾਨੀ ਭਰਿਆ ਤੇ ਇਤਿਹਾਸਕ ਤੇ ਇਨਕਲਾਬੀ ਰੋਲ ਅਦਾ ਕੀਤਾ ਹੈ। ਸਾਥੀਓ, ਬੀਬੀ ਗੁਲਾਬ ਕੌਰ ਦਾ ਜਨਮ 1890 ਦੇ ਲਗਭਗ ਪਿੰਡ ਬਖਸ਼ੀਵਾਲਾ ਵਿਖੇ ਉਸ ਦਾ ਜਨਮ ਹੋਇਆ ਇੱਕ ਸਾਧਾਰਨ ਪਰਿਵਾਰ ਦੇ ਅੰਦਰ। ਛੋਟੀ ਉਮਰੇ ਉਸਨੇ ਪਿੰਡ ਵਿੱਚ ਹੀ ਜਿਹੜਾ ਡੇਰਾ ਸੀ ਸੰਤ ਬਾਬਾ ਸਤ ਸ਼ਰਨ ਦਾਸ ਜੀ ਦਾ, ਉਸ ਦੇ ਅੰਦਰ ਉਹਨਾਂ ਸੰਤਾਂ ਕੋਲੋਂ ਗੁਰਮੁਖੀ ਪੜ੍ਹਨੀ ਸਿੱਖੀ। ਗੁਰਮੁਖੀ ਪੜ੍ਹ ਕੇ ਉਹ ਪਾਠ ਕਰਨਾ ਸਿੱਖ ਗਈ, ਗੁਟਕਾ ਪੜ੍ਹਨਾ ਸਿੱਖ ਗਈ ਅਤੇ ਪੰਜ ਗ੍ਰੰਥੀ ਪੜ੍ਹਨੀ ਸਿੱਖ ਗਈ। ਤੇ ਇਸ ਤਰੀਕੇ ਦੇ ਨਾਲ ਵੱਡੀ ਹੋਈ। ਉਸ ਦਾ ਵਿਆਹ ਨਾਲ ਦਾ ਗਵਾਂਢੀ ਪਿੰਡ ਹੈ ਜਖੇਪਲ, ਜਖੇਪਲ ਦੇ ਹੰਬੋਵਾਲ ਨਿਵਾਸੀ ਮਾਨ ਸਿੰਘ ਦੇ ਨਾਲ ਬੀਬੀ ਗੁਲਾਬ ਕੌਰ ਦਾ ਵਿਆਹ ਹੋਇਆ। ਤੇ ਉਹਨਾਂ ਸਮਿਆਂ ਦੇ ਅੰਦਰ ਬੜੀ ਗੁਰਬਤ ਫੈਲੀ ਹੋਈ ਸੀ, ਖੇਤੀਬਾੜੀ ਤੋਂ ਕੋਈ ਲਾਹਾ ਨਹੀਂ ਸੀ, ਖੇਤੀਬਾੜੀ ਦੇ ਉੱਤੇ ਲਗਾਨ ਬਹੁਤ ਸੀ ਤੇ ਖੇਤੀ ਕਰਕੇ ਜ਼ਿਮੀਂਦਾਰ ਨੂੰ, ਕਿਸਾਨ ਨੂੰ ਬਚਦਾ ਵੀ ਕੁਝ ਨਹੀਂ ਸੀ। ਤੇ ਦੂਜਾ, ਉਸ ਵੇਲੇ ਕਈ ਬਿਮਾਰੀਆਂ ਨੇ ਘੇਰਾ ਪਾਏ ਹੋਏ ਸੀ ਤੇ ਉਸ ਸਮੇਂ ਦੌਰਾਨ ਆਪਣੇ ਘਰ ਦੀ ਕਬੀਲਦਾਰੀ ਨੂੰ ਸੰਭਾਲਣ ਵਾਸਤੇ, ਇਸ ਗੁਰਬਤ ਦੇ ਗੁਲਾਮੀ ਵਿੱਚੋਂ ਨਿਕਲਣ ਦੇ ਵਾਸਤੇ ਬਹੁਤ ਸਾਰੇ ਵਿਦੇਸ਼ਾਂ ਵਿੱਚ ਗਏ। ਤੇ ਇਹੀ ਸੋਚ ਕੇ ਸਰਦਾਰ ਮਾਨ ਸਿੰਘ ਵੀ ਬੀਬੀ ਗੁਲਾਬ ਕੌਰ ਦੇ ਨਾਲ ਅਮਰੀਕਾ ਜਾਣ ਵਾਸਤੇ ਬਾਹਰ ਮਨੀਲਾ ਪਹੁੰਚੇ, ਕਿਉਂਕਿ ਅਮਰੀਕਾ ਦੀ ਸਿੱਧਾ ਉਸ ਵੇਲੇ ਦਾਖਲਾ ਹੈ ਨਹੀਂ ਸੀ ਤੇ ਮਨੀਲਾ ਰਹਿ ਕੇ ਰਾਹਦਾਰੀ ਮਿਲਦੀ ਸੀ। ਤੇ ਇਸੇ ਦੌਰਾਨ ਸੰਨ 1913-14 ਦੇ ਅੰਦਰ ਅਮਰੀਕਾ ਵਿਖੇ ਸਾਨ ਫਰਾਂਸਿਸਕੋ ਦੇ ਸਥਾਨ ਤੇ ਜਿਹੜੇ ਭਾਰਤੀ ਉੱਥੇ ਗਏ ਹੋਏ ਸਨ, ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਹੋ ਰਿਹਾ ਸੀ ਕਿ ਦੇਸ਼ ਪੈਣ ਧੱਕੇ, ਬਾਹਰ ਮਿਲੇ ਢੋਈ ਨਾ, ਸਾਡੇ ਪਰਦੇਸੀਆਂ ਦਾ ਦੇਸ਼ ਕੋਈ ਨਾ। ਇਸ ਸੰਕਲਪ ਵਿੱਚੋਂ ਗਦਰ ਲਹਿਰ ਪੈਦਾ ਹੋਈ ਤੇ ਉਹਨਾਂ ਨੇ ਇੱਕ ਹੋਕਾ ਦਿੱਤਾ ਕਿ ਆਪਾਂ ਗੁਲਾਮੀ ਦੇ ਜੀਵਨ ਨਾਲੋਂ, ਜਿਉਣ ਨਾਲੋਂ ਆਪਣੇ ਭਾਰਤ ਨੂੰ, ਆਪਣੇ ਮੁਲਕ ਨੂੰ ਆਜ਼ਾਦ ਕਰਾ ਕੇ ਆਜ਼ਾਦੀ ਦਾ ਨਿੱਘ ਮਾਣੀਏ। ਉੱਥੋਂ ਗਦਰ ਲਹਿਰ ਦੀ ਆਵਾਜ਼ ਬੁਲੰਦ ਹੋਈ। ਉਹਨਾਂ ਨੇ ਗਦਰ ਅਖਬਾਰ ਛਾਪਣਾ ਸ਼ੁਰੂ ਕੀਤਾ। ਗਦਰ ਅਖਬਾਰ ਥਾਂ ਥਾਂ ਪਹੁੰਚਿਆ। ਉਸ ਦੇ ਪ੍ਰਚਾਰ ਦੇ ਨਾਲ ਥਾਂ ਥਾਂ ਗਦਰੀ ਸ਼ਾਖਾਵਾਂ ਕਾਇਮ ਹੋਈਆਂ ਅਤੇ ਇਸੇ ਤਰ੍ਹਾਂ ਮਨੀਲਾ ਵਿੱਚ ਵੀ ਅਫਜ਼ਲ ਦੀ ਥਾਂ ਸ਼ੇਖ ਅਬਦੁੱਲਾ ਦੇ ਕਮਾਂਡ ਹੇਠ ਗਦਰੀ ਸ਼ਾਖਾ ਕਾਇਮ ਹੋਈ। ਤੇ ਇਸ ਤਰੀਕੇ ਦੇ ਨਾਲ ਜਦੋਂ SS Korea ਜਹਾਜ਼ ਰਾਹੀਂ ਗਦਰੀ ਅਮਰੀਕਾ ਤੋਂ ਚੱਲੇ, ਜਾਪਾਨ ਹੁੰਦੇ ਹੋਏ ਮਨੀਲਾ ਪਹੁੰਚੇ, ਤਾਂ ਉਹਨਾਂ ਨੇ ਮਨੀਲਾ ਦੇ ਗੁਰਦੁਆਰੇ ਦੇ ਅੰਦਰ ਬਹੁਤ ਵੱਡਾ ਇਕੱਠ ਕੀਤਾ, ਵੱਡੀ ਮੀਟਿੰਗ ਕੀਤੀ, ਇੰਜ ਕਹਿ ਲਓ ਇੱਕ ਕਾਨਫਰੰਸ ਕੀਤੀ, ਜਿਸ ਦੇ ਅੰਦਰ ਜਿਹੜੇ ਗਦਰੀ ਲੀਡਰ ਆਏ ਸਨ, ਆਗੂ ਆਏ ਸਨ, ਉਹਨਾਂ ਨੇ ਸਾਰਿਆਂ ਨੂੰ ਪ੍ਰੇਰਿਆ ਕਿ ਭਾਰਤ ਚੱਲ ਕੇ ਆਪਾਂ ਗਦਰ ਕਰੀਏ ਤੇ ਆਜ਼ਾਦੀ ਪ੍ਰਾਪਤ ਕਰੀਏ ਇਸ ਸਾਮਰਾਜੀ ਹਕੂਮਤ ਕੋਲੋਂ। ਤੇ ਇਸ ਦੌਰਾਨ ਸਾਰਿਆਂ ਨੇ ਬੜੇ ਹੁੱਬ ਕੇ ਨਾਂ ਲਿਖਵਾਏ, ਕਿਉਂਕਿ ਗੁਲਾਮੀ ਅਤੇ ਆਜ਼ਾਦੀ ਦਾ ਜਿਨ੍ਹਾਂ ਨੂੰ ਫਰਕ ਦਾ ਪਤਾ ਹੁੰਦਾ ਹੈ, ਉਹ ਸਾਰੇ ਤਾਂ ਨਹੀਂ, ਪਰ ਉਹਨਾਂ ਸਾਰਿਆਂ ਵਿੱਚੋਂ ਕੁਝ ਬੰਦੇ ਜ਼ਰੂਰ ਹੁੰਦੇ ਨੇ। ਜਿਸ ਤਰ੍ਹਾਂ ਹਰ ਮਿੱਟੀ ਦੀ ਆਪੋ ਆਪਣੀ ਖਸਲਤ ਹੁੰਦੀ ਹੈ, ਇਸੇ ਤਰ੍ਹਾਂ ਹੀ ਹਰ ਮਨੁੱਖ ਦੀ ਵੀ ਆਪੋ ਆਪਣੀ ਖਸਲਤ ਹੁੰਦੀ ਹੈ। ਤੇ ਜਿਵੇਂ ਮਿੱਟੀ ਕੋਈ ਬੰਜਰ ਹੁੰਦੀ ਹੈ, ਕੋਈ ਉਪਜਾਊ ਹੁੰਦੀ ਹੈ, ਕੋਈ ਰੇਤਲੀ ਹੁੰਦੀ ਹੈ, ਇਸੇ ਤਰ੍ਹਾਂ ਹੀ ਕੁਝ ਮਨੁੱਖ ਜ਼ਮੀਰ ਮਰੇ ਹੁੰਦੇ ਨੇ, ਕੁਝ ਮਨੁੱਖ ਗੁਲਾਮੀ ਵਿੱਚ ਜਿਊਣਾ ਵੀ ਪਸੰਦ ਕਰਦੇ ਨੇ ਤੇ ਕੁਝ ਮਨੁੱਖ ਇੱਦਾਂ ਦੇ ਹੁੰਦੇ ਨੇ ਜੋ ਆਜ਼ਾਦੀ ਦਾ ਨਿੱਘ ਮਾਣਨਾ, ਆਜ਼ਾਦੀ ਲਈ ਲੜਨਾ, ਮਰਨਾ ਜਾਣਦੇ ਨੇ। ਇਹ ਆਪੋ ਆਪਣੀ ਤਾਸੀਰ ਹੈ। ਉਹਨਾਂ ਆਗੂਆਂ ਦੇ ਪ੍ਰੇਰਨਾ ਦੇ ਉੱਤੇ ਬੀਬੀ ਗੁਲਾਬ ਕੌਰ ਨੇ ਅਤੇ ਮਾਨ ਸਿੰਘ ਨੇ ਹੋਰ ਬਹੁਤ ਸਾਰੇ ਸਾਥੀਆਂ ਸਮੇਤ ਭਾਰਤ ਜਾਣ ਦੇ, ਗਦਰ ਕਰਨ ਦੇ ਨਾਂ ਲਿਖਵਾਏ। ਪਰ ਅਫਸੋਸ ਦੀ ਗੱਲ ਇਹ ਹੋਈ, ਜਦੋਂ ਤੀਸਰੇ ਦਿਨ ਜਹਾਜ਼ ਚੱਲਣ ਲੱਗਾ ਤਾਂ ਮਾਨ ਸਿੰਘ ਉਸ ਆਪਣੀ ਗੱਲ ਤੋਂ ਤਿੜਕ ਗਿਆ। ਥਿੜਕਿਆ ਇਸ ਗੱਲੋਂ ਕਿ ਮੈਂ ਤਾਂ ਆਪਣੀ ਕਬੀਲਦਾਰੀ ਸੁਧਾਰਨ ਵਾਸਤੇ ਇੱਥੇ ਆਇਆ, ਮੈਂ ਕਮਾਈ ਕਰਕੇ ਆਪਣੀ ਕਬੀਲਦਾਰੀ ਨੂੰ ਸਾਂਭਾਂਗਾ। ਪਰ ਉਸ ਵੇਲੇ ਬੀਬੀ ਗੁਲਾਬ ਕੌਰ ਨੇ ਕਿਹਾ ਕਿ ਆਪਾਂ ਨਾਂ ਲਿਖਵਾਇਆ ਹੈ ਗਦਰ ਵਾਸਤੇ, ਸਾਰਿਆਂ ਦੇ ਸਨਮੁਖ ਹੋ ਕੇ, ਤੇ ਇਸ ਤਰ੍ਹਾਂ ਹੁਣ ਆਪਣੇ ਬਚਨ ਤੋਂ ਫਿਰਨਾ ਨਹੀਂ ਚਾਹੀਦਾ। ਪਰ ਮਾਨ ਸਿੰਘ ਮੰਨਿਆ ਨਹੀਂ ਤੇ ਆਖਰੀ ਸਮੇਂ ਤੱਕ ਮਨਾਉਣ ਦੇ ਬਾਵਜੂਦ ਵੀ ਜਿਸ ਵੇਲੇ ਮਾਨ ਸਿੰਘ ਨਾ ਮੰਨਿਆ, ਤਾਂ ਉਸ ਵੇਲੇ ਬੀਬੀ ਗੁਲਾਬ ਕੌਰ ਨੇ ਇੱਕ ਅਜਿਹੇ ਮੌਕੇ, ਜਿਹੜਾ ਬੜਾ ਹੀ ਸੰਵੇਦਨਸ਼ੀਲ ਮੌਕਾ ਸੀ ਬੀਬੀ ਗੁਲਾਬ ਕੌਰ ਦੇ ਵਾਸਤੇ, ਉਸ ਨੇ ਦੇਸ਼ ਭਗਤੀ ਨੂੰ ਪਹਿਲ ਦਿੰਦਿਆਂ ਪਤੀ ਭਗਤੀ ਦਾ ਤਿਆਗ ਕਰ ਦਿੱਤਾ। ਕਹਿਣ ਦਾ ਭਾਵ ਇੱਕ ਇਕੱਲੀ ਹੀ ਆਪਣੇ ਪਤੀ ਤੋਂ ਬਿਨਾਂ ਉਹ ਬਾਕੀ 70 ਗਦਰੀਆਂ ਦੇ ਨਾਲ ਜਹਾਜ਼ੇ ਸਵਾਰ ਹੋ ਗਈ। ਜਹਾਜ਼ ਚੱਲਿਆ, ਹਾਂਗਕਾਂਗ ਪਹੁੰਚਿਆ। ਉੱਥੇ ਵੀ ਗੁਰਦੁਆਰੇ ਦੇ ਅੰਦਰ ਬਹੁਤ ਵੱਡੀ ਮੀਟਿੰਗ ਹੋਈ, ਲੋਕਾਂ ਦਾ ਇਕੱਠ ਹੋਇਆ ਤੇ ਉਸ ਇਕੱਠ ਦੇ ਅੰਦਰ ਗਦਰੀ ਆਗੂਆਂ ਨੇ ਵੀ ਲੈਕਚਰ ਦਿੱਤੇ, ਭਾਸ਼ਣ ਦਿੱਤੇ। ਤੇ ਉਸ ਇਕੱਠ ਦੇ ਅੰਦਰ ਵੀ ਬੀਬੀ ਗੁਲਾਬ ਕੌਰ, ਜਿਹੜੀ ਕਿ ਆਜ਼ਾਦੀ ਦਾ ਮੁਜੱਸਮਾ ਸੀ, ਜਿਹੜੀ ਆਜ਼ਾਦੀ ਦੀ ਸਹੁੰ ਖਾ ਕੇ ਜਨਮੀ ਸੀ, ਜਿਸ ਨੂੰ ਗੁਲਾਮੀ ਤੋਂ ਸਖਤ ਨਫ਼ਰਤ ਸੀ, ਤੇ ਇੱਕ ਜੁਝਾਰੂ ਜਜ਼ਬਾ ਉਸ ਬੀਬੀ ਦੇ ਲਹੂ ਦੇ ਕਣ ਕਣ ਦੇ ਉੱਤੇ ਹਸਤਾਖਰ ਸਨ ਇਨਕਲਾਬ ਦੇ। ਤੇ ਉਸ ਇਕੱਠ ਦੇ ਅੰਦਰ ਬੀਬੀ ਗੁਲਾਬ ਕੌਰ ਨੂੰ ਵੀ ਬੋਲਣ ਦਾ ਮੌਕਾ ਦਿੱਤਾ ਗਿਆ। ਹੈਰਾਨ ਹੋਏ ਲੋਕ ਸੁਣਨ ਵਾਲੇ ਕਿ ਇਤਨੇ ਵੱਡੇ ਇਕੱਠ ਦੇ ਅੰਦਰ ਇੱਕ ਔਰਤ ਬੋਲ ਰਹੀ ਹੈ ਤੇ ਬੋਲ ਵੀ ਇਤਨੇ ਜੁਝਾਰੂ ਜਜ਼ਬੇ ਦੇ ਨਾਲ ਹੈ। ਬੀਬੀ ਗੁਲਾਬ ਕੌਰ ਨੇ ਉਸ ਵੇਲੇ ਕਿਹਾ ਕਿ ਮਰਦਾਂ ਨੂੰ ਉਸ ਨੇ ਵੰਗਾਰ ਪਾਈ ਕਿ ਤੁਸੀਂ ਚੱਲੋ, ਸਾਰੇ ਇਕੱਠੇ ਹੋ ਕੇ ਆਪਾਂ ਭਾਰਤ ਚੱਲੀਏ ਤੇ ਆਪਣੇ ਮੁਲਕ ਨੂੰ ਆਜ਼ਾਦ ਕਰਾਈਏ, ਗਦਰ ਕਰੀਏ। ਤੇ ਨਾਲ ਇਹ ਗੱਲ ਵੀ ਕਹਿ ਦਿੱਤੀ, ਉਸ ਨੇ ਆਪਣੇ ਖੱਬੇ ਹੱਥ ਵਿੱਚੋਂ ਚੂੜੀਆਂ ਉਤਾਰੀਆਂ ਅਤੇ ਸਾਰੇ ਇਕੱਠ ਵੱਲ ਸੰਬੋਧਨ ਕਰਕੇ ਕਿਹਾ, ਜੇ ਤੁਸੀਂ ਗਦਰ ਵਾਸਤੇ ਨਹੀਂ ਜਾਣਾ ਤਾਂ ਆਹ ਪਾਓ ਚੂੜੀਆਂ, ਤੁਸੀਂ ਸਾਂਭੋ ਚੁੱਲ੍ਹਾ ਚੌਂਕਾ, ਅਸੀਂ ਔਰਤਾਂ ਲੜਾਂਗੀਆਂ ਇਸ ਗਦਰ ਦੇ ਅੰਦਰ, ਆਪਣੇ ਮੁਲਕ ਨੂੰ ਆਜ਼ਾਦ ਕਰਵਾਵਾਂਗੀਆਂ। ਤੇ ਜਦੋਂ ਇਸ ਤਰ੍ਹਾਂ ਹੀ ਵੰਗਾਰ ਪਾਈ ਨਾ, ਇਸ ਵੰਗਾਰ ਨੂੰ ਸੁਣ ਕੇ ਬਹੁਤ ਸਾਰੇ ਲੋਕਾਂ ਨੇ ਆਪਣੇ ਨਾਂ ਲਿਖਵਾਏ ਅਤੇ ਇਸ ਗਦਰ ਵਾਸਤੇ ਤਿਆਰ ਹੋ ਕੇ ਭਾਰਤ ਆਉਣ ਵਾਸਤੇ ਤਿਆਰ ਹੋ ਗਏ। ਇਹਨਾਂ ਗਦਰੀਆਂ ਦਾ ਜਹਾਜ਼ ਜਿਸ ਵੇਲੇ ਕਲਕੱਤੇ ਪਹੁੰਚਿਆ ਤਾਂ ਅੰਗਰੇਜ਼ਾਂ ਨੇ ਉਸ ਨੂੰ ਪਾਣੀ ਵਿੱਚ ਹੀ ਰੋਕ ਲਿਆ। ਸਾਰਿਆਂ ਦੇ ਪੁੱਛ ਪੜਤਾਲ ਹੋਈ, ਤਲਾਸ਼ੀਆਂ ਹੋਈਆਂ ਤੇ ਇਸ ਮੌਕੇ ਵੀ ਬੀਬੀ ਗੁਲਾਬ ਕੌਰ ਵਾਸਤੇ ਬਹੁਤ ਔਖਾ ਮੌਕਾ ਉਹ ਆਇਆ ਜਦੋਂ ਉਸ ਪੁੱਛ ਪੜਤਾਲ ਵੇਲੇ ਨਾਂ ਪਤੇ ਲਿਖੇ ਜਾ ਰਹੇ ਸਨ। ਤੇ ਇਸ ਵੇਲੇ ਜਦੋਂ ਪੁੱਛਿਆ ਗਿਆ ਬੀਬੀ ਗੁਲਾਬ ਕੌਰ ਦਾ ਨਾਂ ਤੇ ਉਸਦੇ ਘਰ ਵਾਲੇ ਦਾ ਨਾਂ, ਤਾਂ ਬੀਬੀ ਗੁਲਾਬ ਕੌਰ ਨੇ ਬੜੀ ਦੂਰ ਅੰਦੇਸ਼ੀ ਦੇ ਨਾਲ ਪੁਲਿਸ ਨੂੰ ਝਕਾਨੀ ਦੇਣ ਦੇ ਵਾਸਤੇ ਆਪਣੇ ਪਤੀ, ਫਰਜ਼ੀ ਪਤੀ ਜੀਵਨ ਸਿੰਘ ਦੌਲਾ ਸਿੰਘ ਵਾਲੇ ਨੂੰ ਲਿਖਵਾ ਦਿੱਤਾ। ਹਾਲਾਂਕਿ ਦੋਵੇਂ ਭੈਣ ਭਰਾਵਾਂ ਦੀ ਤਰ੍ਹਾਂ ਸਨ ਅਤੇ ਤਾ ਜ਼ਿੰਦਗੀ ਇਸੇ ਤਰ੍ਹਾਂ ਰਹੇ, ਪਰ ਉਸ ਮੌਕੇ ਨੂੰ ਸੰਭਾਲਣ ਵਾਸਤੇ। ਅਤੇ ਦੂਜੀ ਗੱਲ, ਬੀਬੀ ਗੁਲਾਬ ਕੌਰ ਬੜੀ ਦੂਰ ਅੰਦੇਸ਼ ਹੈ। ਉਸ ਨੇ ਇਹ ਤਾਂ ਲਿਖਵਾਇਆ, ਆਪਣਾ ਨਾ ਨਗਰ ਦਾ ਕੋਈ ਥਾਂ ਲਿਖਵਾਇਆ, ਪਤਾ ਲਿਖਵਾਇਆ, ਨਾ ਆਪਣੇ ਸਹੁਰੇ ਪਿੰਡ ਦਾ, ਨਾ ਆਪਣੇ ਪੇਕੇ ਪਿੰਡ ਦਾ, ਤਾਂ ਕਿ ਜਿਸ ਗਦਰ ਵਾਸਤੇ, ਜਿਸ ਮਕਸਦ ਵਾਸਤੇ ਅਸੀਂ ਜਾ ਰਹੇ ਹਾਂ, ਉੱਥੇ ਤਾਂ ਪਤਾ ਨਹੀਂ ਕਿਹੜੇ ਵੇਲੇ ਪੁਲਿਸ ਗ੍ਰਿਫਤਾਰ ਕਰ ਲਵੇ, ਕਿਹੜੇ ਵੇਲੇ ਪੁੱਛ ਪੜਤਾਲਾਂ ਹੋਣ, ਤੇ ਇਸ ਕਰਕੇ ਸਾਡੇ ਸਹੁਰੇ ਪਰਿਵਾਰ ਨੂੰ, ਮੇਰੇ ਪੇਕੇ ਪਰਿਵਾਰ ਨੂੰ ਕੋਈ ਤੱਤੀ ਵਾ ਨਾ ਲੱਗੇ, ਪੁਲਿਸ ਤੰਗ ਨਾ ਕਰੇ। ਇਸ ਕਰਕੇ ਨਾਂ ਉਸ ਨੇ ਆਪਣੇ ਪੇਕੇ ਪਰਿਵਾਰ ਦਾ, ਬਖਸ਼ੀ ਵਾਲੇ ਦਾ ਨਾਂ ਲਿਖਵਾਇਆ, ਨਾ ਸਹੁਰੇ ਪਰਿਵਾਰ ਦਾ, ਸਹੁਰੇ ਪਿੰਡ ਦਾ ਜ਼ਿਕਰ ਉਸਨੇ ਕੀਤਾ। ਤੇ ਬਾਕੀ ਗਦਰੀਆਂ ਦੇ ਨਾਲ ਲੁਧਿਆਣੇ ਪਹੁੰਚੇ। ਲੁਧਿਆਣੇ ਫੇਰ ਇਹਨਾਂ ਦੇ ਪੁੱਛਗਿੱਛ ਹੋਈ। ਸਧਾਰਨ ਪੁੱਛਗਿੱਛ ਤੋਂ ਬਾਅਦ ਬੀਬੀ ਗੁਲਾਬ ਕੌਰ, ਜੀਵਨ ਸਿੰਘ ਦੌਲਾ ਸਿੰਘ ਵਾਲਾ, ਅਮਰ ਸਿੰਘ ਆਦਿਕ, ਇਹ ਸਾਰੇ ਫੇਰ ਭਾਈ ਅਮਰ ਸਿੰਘ ਦਾ ਪਿੰਡ ਕੋਟਲਾ ਨੌਧ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ, ਉੱਥੇ ਚਲੇ ਗਏ ਤੇ ਉੱਥੇ ਟਿਕਾਣਾ ਬਣਾਇਆ ਬੀਬੀ ਗੁਲਾਬ ਕੌਰ ਨੇ ਆਪਣੇ ਇਸ ਗਦਰ ਸੰਘਰਸ਼ ਦੌਰਾਨ। ਸੰਘਵਾਲ ਮੀਟਿੰਗ ਹੋ ਰਹੀ ਸੀ ਗਦਰੀਆਂ ਦੀ ਤੇ ਉਸ ਮੀਟਿੰਗ ਦੇ ਅੰਦਰ ਸਾਰੇ ਗਦਰੀ ਇਕੱਠੇ ਹੋ ਕੇ ਅਗਲੇ ਪ੍ਰੋਗਰਾਮ ਬਣਾ ਰਹੇ ਸਨ ਤੇ ਕਿਸੇ ਨੇ ਸੂਹ ਦੇ ਦਿੱਤੀ ਪੁਲਿਸ ਨੂੰ। ਤੇ ਪੁਲਿਸ ਨੂੰ ਜਿਸ ਵੇਲੇ ਸੂਹ ਮਿਲੀ ਇਸ ਗੱਲ ਦੀ, ਮੁਖਬਰੀ ਦੀ, ਤਾਂ ਪੁਲਿਸ ਜਲੰਧਰ ਦੇ ਟੋਡਾ ਸਾਹਿਬ ਨੂੰ ਲੈ ਕੇ ਜਿਸ ਵੇਲੇ ਇਸ ਤੇ ਛਾਪਾ ਮਾਰਨ ਵਾਸਤੇ ਤੁਰ ਰਹੀ ਹੈ, ਤਾਂ ਉਹਨਾਂ ਚੁੰਡਾ ਸਾਹਿਬ ਦਾ ਜਿਹੜਾ ਪੁੱਤਰ ਸੀ ਨਾ, ਉਹ ਗਦਰੀਆਂ ਦੇ ਨਾਲ ਹਮਦਰਦੀ ਰੱਖਦਾ ਸੀ। ਉਸਨੇ ਕੀ ਕੀਤਾ? ਘੋੜੀ ਖੋਲ੍ਹੀ, ਘੋੜੀ ਖੋਲ੍ਹ ਕੇ ਜਿਉਂ ਸਰਪੱਟ ਦੌੜਾਈ ਤੇ ਉਹਨਾਂ ਗਦਰੀਆਂ ਨੂੰ ਸੰਘਵਾਲ ਜਾ ਕੇ ਪਹਿਲੋਂ ਹੀ ਦੱਸ ਦਿੱਤਾ ਕਿ ਪੁਲਿਸ ਤੁਹਾਨੂੰ ਗ੍ਰਿਫਤਾਰ ਕਰਨ ਵਾਸਤੇ ਆ ਰਹੀ ਹੈ। ਤੇ ਇਹ ਸੁਣ ਕੇ ਸਾਰੇ ਦੇ ਸਾਰੇ ਗਦਰੀ ਉਸ ਤੋਂ ਮੌਕੇ ਤੋਂ ਟਿੱਬ ਗਏ, ਇੱਧਰ ਉੱਧਰ ਹੋ ਗਏ। ਤੇ ਇਸ ਤਰ੍ਹਾਂ ਉਸ ਦੀ ਇਸ ਗੱਲ ਦੇ ਨਾਲ ਸਾਰੇ ਗਦਰੀ ਗ੍ਰਿਫਤਾਰੀ ਤੋਂ ਬਚ ਗਏ। ਇੱਥੇ ਵੱਡੀ ਗੱਲ ਇਹ ਹੋਈ, ਇਸ ਮੀਟਿੰਗ ਦੇ ਅੰਦਰ ਬੀਬੀ ਗੁਲਾਬ ਕੌਰ ਵੀ ਹਾਜ਼ਰ ਹੈ। ਗਦਰੀ ਕਾਹਲੀ ਦੇ ਅੰਦਰ ਸਾਰੇ ਨਿਕਲ ਗਏ, ਪਰ ਪਿੱਛੇ ਕੁਝ ਗਦਰੀ ਸਾਹਿਤ, ਕੁਝ ਅਸਲਾ ਛੱਡ ਕੇ ਚਲੇ ਗਏ, ਜਿਸ ਨੂੰ ਸੰਭਾਲਣ ਦਾ ਉਹਨਾਂ ਨੂੰ ਮੌਕਾ ਨਾ ਮਿਲਿਆ। ਤੇ ਹੁਣ ਬੀਬੀ ਗੁਲਾਬ ਕੌਰ ਨੇ ਕੀ ਕੀਤਾ? ਉਹ ਸਾਰਾ ਗਦਰੀ ਸਾਹਿਤ ਅਤੇ ਉਹ ਸਾਰਾ ਅਸਲਾ ਇੱਕ ਟੋਕਰੀ ਦੇ ਅੰਦਰ ਪਾਇਆ। ਟੋਕਰੀ ਵੀ ਉਸਨੇ ਦੋ ਤਹਿਆਂ ਵਾਲੀ ਬਣਾਈ ਹੋਈ ਸੀ, ਥੱਲੇ ਰੱਖ ਕੇ ਉੱਪਰ ਫੇਰ ਟੋਕਰੀ ਸੀ, ਪਤਾ ਨਹੀਂ ਸੀ ਲੱਗਦਾ, ਦੋ ਖਾਨਿਆਂ ਵਾਲੀ ਟੋਕਰੀ ਬਣਾਈ ਸੀ। ਉਹਦੇ ਵਿੱਚ ਸਾਰਾ ਸਮਾਨ ਰੱਖਿਆ, ਉੱਤੇ ਕੱਪੜਾ ਪਾਇਆ ਤੇ ਆਪ ਲੰਬਾ ਘੁੰਡ ਕੱਢਿਆ ਤੇ ਘੱਗਰਾ ਪਾ ਕੇ ਉਹ ਇਸ ਤਰ੍ਹਾਂ ਦਾ ਲੰਬਾ ਬਾਣਾ ਪਾ ਕੇ ਪੁਲਿਸ ਦੇ ਕੋਲੋਂ ਦੀ ਲੰਘ ਗਈ ਅਤੇ ਖੇਤਾਂ ਦੇ ਰਾਹ ਪੈ ਗਈ। ਇਸ ਤਰੀਕੇ ਬੀਬੀ ਗੁਲਾਬ ਕੌਰ ਨੇ ਉਸ ਵੇਲੇ ਆਪ ਵੀ ਅਤੇ ਗਦਰੀ ਸਾਹਿਤ ਤੇ ਅਸਲੇ ਨੂੰ ਪੁਲਿਸ ਤੋਂ ਬਚਾਇਆ। ਇਸ ਤਰੀਕੇ ਦੇ ਨਾਲ ਜੋ ਜੋ ਵੀ ਡਿਊਟੀਆਂ ਬੀਬੀ ਗੁਲਾਬ ਕੌਰ ਦੇ ਉੱਤੇ ਲਾਈਆਂ ਗਈਆਂ, ਜਿਸ ਤਰ੍ਹਾਂ ਦੀ ਵੀ ਡਿਊਟੀ, ਬਹੁਤੀ ਡਿਊਟੀ ਉਸ ਨੂੰ ਪੈਗਾਮ ਰਸਾਈ ਦੀ ਦਿੱਤੀ ਗਈ ਕਿ ਸੁਨੇਹੇ ਦੇਣ ਦੀ, ਇੱਕ ਗਦਰੀ ਤੋਂ ਦੂਜੇ ਗਦਰੀ ਤੱਕ ਸੁਨੇਹਾ ਪਹੁੰਚਾਉਣ ਦੀ ਕਿ ਅਗਲਾ ਕੀ ਪ੍ਰੋਗਰਾਮ ਹੈ, ਇਸ ਤਰੀਕੇ ਦੇ ਨਾਲ। ਤੇ ਬੀਬੀ ਗੁਲਾਬ ਕੌਰ ਨੇ ਇੱਕ ਤਰ੍ਹਾਂ ਦੀ ਗੁਪਤ ਸੇਵਾ ਕੀਤੀ, ਰੂਪੋਸ਼ ਹੋ ਕੇ ਸੇਵਾ ਕੀਤੀ ਇਹ ਪੈਗਾਮ ਰਸਾਈ ਦੀ। ਤੇ ਇਸ ਵਾਸਤੇ ਉਸਨੇ ਕਈ ਭੇਸ ਵੀ ਧਾਰਨ ਕੀਤੇ, ਕਦੇ ਵਣਜਾਰਨ ਬਣੀ, ਕਦੇ ਉਹ ਵੰਗਾਂ ਵੇਚਣ ਵਾਲੀ ਬਣਦੀ, ਕਦੇ ਉਸਨੇ ਨਾਮ ਵੀ ਬਦਲੇ ਆਪਣੇ। ਉਸਨੇ ਆਪਣਾ ਨਾਮ ਗੁਲਾਬ ਦੇਈ, ਕਿਰਪੀ, ਇਸ ਤਰ੍ਹਾਂ ਦੇ ਨਾਮ ਵੀ ਉਸਨੇ ਆਪਣੇ ਬਦਲ ਬਦਲ ਕੇ ਇਹ ਪੈਗਾਮ ਰਸਾਈ ਦਾ ਕੰਮ ਕਰਦੀ ਰਹੀ। ਇਸ ਤੋਂ ਬਾਅਦ ਜਿਸ ਵੇਲੇ ਸਾਰੀ ਤਿਆਰੀ ਹੋ ਗਈ ਗਦਰੀਆਂ ਦੀ ਗਦਰ ਕਰਨ ਦੀ, ਤਾਂ ਇਹਨਾਂ ਨੇ ਆਪਣਾ ਟਿਕਾਣਾ ਲਾਹੌਰ ਬਣਾਇਆ। ਲਾਹੌਰ ਟਿਕਾਣਾ ਬਣਾਇਆ ਤਾਂ ਰਹਿਣ ਵਾਸਤੇ ਉੱਥੇ ਥਾਂ ਚਾਹੀਦੀ ਸੀ, ਪਰ ਉਸ ਵੇਲੇ ਗਦਰੀਆਂ ਨੂੰ ਕੀ, ਕਿਸੇ ਇੱਕ ਇਕੱਲੇ ਨੂੰ ਕੋਈ ਵੀ ਮਕਾਨ ਕਿਰਾਏ ਤੇ ਨਹੀਂ ਸੀ ਦਿੰਦਾ। ਹਕੂਮਤ ਦਾ ਇਹ ਕਿਹਾ ਹੋਇਆ ਸੀ, ਕਿਸੇ ਇਕੱਲੇ ਕਾਰੇ ਬੰਦੇ ਨੂੰ ਮਕਾਨ ਕਿਰਾਏ ਤੇ ਨਹੀਂ ਦੇਣਾ। ਤੇ ਹੁਣ ਵੱਡੀ ਸਮੱਸਿਆ ਸੀ। ਹੁਣ ਬੀਬੀ ਗੁਲਾਬ ਕੌਰ ਨੇ ਲਾਹੌਰ ਜਾ ਕੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉੱਥੇ ਜਾ ਕੇ ਮਕਾਨ ਕਿਰਾਏ ਤੇ ਲਿਆ ਸਟੇਸ਼ਨ ਦੇ ਨੇੜੇ ਧਰਮਸ਼ਾਲਾ ਦੇ ਅੰਦਰ। ਉਸ ਤੇ ਕਿਵੇਂ ਲਿਆ? ਆਪ ਕਿਹਾ ਕਿ ਮੈਂ ਪਤਨੀ ਆ ਤੇ ਇਹ ਮੇਰਾ ਭਰਾ ਹੈ, ਇਹ ਮੇਰਾ ਦਿਓਰ ਹੈ। ਇਸ ਤਰ੍ਹਾਂ ਕਹਿ ਕੇ ਫਰਜ਼ੀ ਰਿਸ਼ਤੇਦਾਰੀਆਂ ਬਣਾ ਕੇ ਬੀਬੀ ਗੁਲਾਬ ਕੌਰ ਨੇ ਮਕਾਨ ਕਿਰਾਏ ਤੇ ਲਿਆ। ਇਸੇ ਤਰ੍ਹਾਂ ਇੱਕ ਮੋਚੀ ਗੇਟ ਦੇ ਅੰਦਰ ਮਕਾਨ ਕਿਰਾਏ ਤੇ ਲੈ ਕੇ ਦਿੱਤਾ। ਇਸ ਮਕਾਨ ਦੇ ਅੰਦਰ ਜਿਹੜੇ ਕਰਤਾਰ ਸਿੰਘ ਸਰਾਭਾ ਸੀ, ਜਿਹੜਾ ਕਿ ਗਦਰ ਅਖਬਾਰ ਛਾਪਣ ਦੀ ਡਿਊਟੀ ਨਿਭਾ ਰਿਹਾ ਸੀ, ਉਸਨੇ ਇਸ ਧਰਮਸ਼ਾਲਾ ਦੇ ਅੰਦਰ ਸਾਈਕਲੋ ਸਟਾਈਲ ਮਸ਼ੀਨ ਲਾ ਕੇ ਗਦਰ ਅਖਬਾਰ ਛਾਪਣਾ ਸ਼ੁਰੂ ਕਰ ਦਿੱਤਾ। ਲੇਕਿਨ ਰਖਵਾਲੀ ਵਾਸਤੇ, ਇਸ ਮਕਾਨ ਦੀ ਰਖਵਾਲੀ ਵਾਸਤੇ ਬੀਬੀ ਗੁਲਾਬ ਕੌਰ ਉਸ ਦਰਵਾਜ਼ੇ ਦੇ ਬਾਹਰ ਮੂਹਰੇ ਚਰਖਾ ਡਾਹ ਕੇ ਬਹਿ ਜਾਂਦੀ, ਕੱਤੀ ਜਾਂਦੀ। ਇੱਕ ਬਹਾਨਾ ਸੀ ਇਸ ਗੱਲ ਦਾ, ਜਦ ਵੀ ਕਿ ਬਾਹਰੋਂ ਬਾਜ ਆ ਕੇ ਰੱਖਦੀ ਹਰ ਇੱਕ ਦੇ ਆਉਣ ਤੇ ਜਾਣ ਤੇ ਕਿ ਕੋਈ ਪੁਲਿਸ ਦਾ ਮੁਖਬਰ ਜਾਂ ਕੋਈ ਪੁਲਿਸ ਤੇ ਨਹੀਂ ਆ ਰਹੀ, ਤਾਂ ਕਿ ਅਗਲਿਆਂ ਨੂੰ ਜਾਣਕਾਰੀ ਸੂਹ ਦਿੱਤੀ ਜਾ ਸਕੇ, ਦੱਸਿਆ ਜਾ ਸਕੇ, ਸਾਵਧਾਨ ਕੀਤਾ ਜਾ ਸਕੇ। ਸੋ ਇਸ ਤਰੀਕੇ ਦੇ ਨਾਲ ਬੀਬੀ ਗੁਲਾਬ ਕੌਰ ਨੇ ਉਹਨਾਂ ਸਮਿਆਂ ਦੇ ਅੰਦਰ ਇਹ ਸਖਤ ਡਿਊਟੀ ਨਿਭਾਈ ਲਾਹੌਰ ਦੇ ਅੰਦਰ। ਤੇ ਅੱਗੇ ਆਪਾਂ ਗਦਰ ਦਾ ਇਤਿਹਾਸ ਪੜ੍ਹਦੇ ਹਾਂ, ਤੇ ਗਦਰ ਦਾ ਇਤਿਹਾਸ ਪੜ੍ਹਨ ਵੇਲੇ ਪਤਾ ਹੈ ਆਪਾਂ ਨੂੰ ਕਿ ਗਦਰੀਆਂ ਨੇ, ਕਰਤਾਰ ਸਿੰਘ ਸਰਾਭੇ ਨੇ, ਸਾਰਿਆਂ ਨੇ ਇਕੱਠੇ ਹੋ ਕੇ ਫੌਜ ਦੀਆਂ ਛਾਉਣੀ ਦੇ ਅੰਦਰ ਗਿੱਟ ਮਿੱਟ ਕੀਤੀ ਤੇ ਤਰੀਕ ਬੰਨ੍ਹ ਲਈ ਗਦਰ ਕਰਨ ਦੀ, 21 ਫਰਵਰੀ 1915। ਪਰ ਇੱਕ ਮੁਖਬਰ ਸੀ ਕਿਰਪਾਲ ਸਿੰਘ, ਉਹਨੇ ਜਾਣਕਾਰੀ ਦੇ ਦਿੱਤੀ ਜਾ ਕੇ ਪੁਲਿਸ ਨੂੰ।
ਤੇ ਇਸ ਕਰਕੇ ਇਹਨਾਂ ਨੂੰ ਤਰੀਕ ਬਦਲ ਕੇ ਇਹਨਾਂ ਨੇ 19 ਫਰਵਰੀ ਰੱਖ ਲਈ। ਪਰ ਕਿਰਪਾਲ ਸਿੰਘ ਨੇ ਇਹ ਤਰੀਕ ਵੀ ਪੁਲਿਸ ਨੂੰ ਦੱਸ ਦਿੱਤੀ ਤੇ ਪੁਲਿਸ ਨੇ ਉਸ ਵੇਲੇ ਧੜਾ ਧੜ ਇਹਨਾਂ ਗਦਰੀਆਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਕਰ ਦਿੱਤੀਆਂ। ਮੁਖੀ ਗਦਰੀ, ਆਗੂ ਗਦਰੀ ਫੜੇ ਗਏ, ਉਹਨਾਂ ਦੇ ਗ੍ਰਿਫਤਾਰ ਹੋ ਗਏ, ਜੇਲ੍ਹਾਂ ਦੇ ਅੰਦਰ ਬੰਦ ਕਰ ਦਿੱਤੇ ਗਏ, ਮੁਕੱਦਮੇ ਚੱਲੇ, ਕਈਆਂ ਨੂੰ ਕਾਲੇ ਪਾਣੀ ਦਾ ਸਜ਼ਾਵਾਂ ਹੋਈਆਂ, ਕੁਰਕੀਆਂ ਹੋਈਆਂ ਤੇ ਕਈਆਂ ਨੂੰ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਇਸ ਤਰੀਕੇ ਦੇ ਨਾਲ ਇਹ ਜਿਹੜਾ ਗਦਰ ਹੈ, ਪੂਰੀ ਤਿਆਰੀ ਤਾਂ ਕੀਤੀ ਸੀ ਪਰ ਸਫਲ ਨਹੀਂ ਹੋ ਸਕਿਆ। ਤੇ ਇਸ ਦੌਰਾਨ ਪਕੜ ਧਕੜ ਗਦਰੀਆਂ ਦੀ ਚੱਲ ਰਹੀ ਸੀ ਤੇ ਬੀਬੀ ਗੁਲਾਬ ਕੌਰ ਵੀ ਲਾਹੌਰ ਤੋਂ ਵਾਪਸ ਕੋਟਲਾ ਨੌਧ ਸਿੰਘ ਵਾਲੇ ਜਾ ਕੇ ਚਲੀ ਗਈ। ਉਹ ਵੀ ਰੂਪੋਸ਼ ਰਹਿ ਰਹੀ ਹੈ। ਇਸ ਉੱਤੇ ਵੀ ਇਨਾਮ ਰੱਖ ਦਿੱਤਾ ਗਿਆ ਤੇ 1916 ਦੇ ਅੰਦਰ ਬੀਬੀ ਗੁਲਾਬ ਕੌਰ ਪਿੰਡ ਦੇ ਹੀ ਜੈਲਦਾਰ ਦੀ ਮੁਖਬਰੀ ਦੇ ਉੱਤੇ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਉਸ ਨੂੰ ਜੇਲ੍ਹ ਦੇ ਅੰਦਰ ਬੜੇ ਤਸ਼ੱਦਦ ਕੀਤਾ ਗਿਆ। ਕਮਾਲ ਦੀ ਗੱਲ ਤਾਂ ਇਹ ਕਿ ਬੀਬੀ ਗੁਲਾਬ ਕੌਰ ਨੇ ਪੁਲਿਸ ਦਾ ਇਹ ਅੰਨ੍ਹਾ ਤਸ਼ੱਦਦ ਤਾਂ ਝੱਲ ਲਿਆ, ਪਰ ਮਜਾਲ ਹੈ ਆਪਣੀ ਜ਼ੁਬਾਨ ਤੋਂ ਕਿਸੇ ਗਦਰੀ ਦਾ ਨਾਮ ਲਿਆ ਹੋਵੇ, ਕਿਸੇ ਟਿਕਾਣਾ ਦੱਸਿਆ ਹੋਵੇ। ਨਹੀਂ, ਜ਼ੁਬਾਨ ਨਹੀਂ ਖੋਲ੍ਹੀ ਇਸ ਗਦਰ ਦੇ ਬਾਰੇ ਅਤੇ ਕਿਸੇ ਵੀ ਗਦਰੀ ਬਾਰੇ। ਇਸ ਤਰੀਕੇ ਦੇ ਨਾਲ ਬਹੁਤ ਜ਼ਬਰ, ਬਹੁਤ ਜ਼ੁਲਮ, ਬਹੁਤ ਤਸ਼ੱਦਦ ਪੁਲਿਸ ਦਾ ਝੱਲਣ ਤੋਂ ਬਾਅਦ ਦੱਸਦੇ ਨੇ ਕਿ ਦੋ ਔਰਤਾਂ ਇਸ ਦੀਆਂ ਬਾਹਾਂ ਫੜ ਲੈਂਦੀਆਂ ਸਨ, ਦੋ ਔਰਤਾਂ ਇਸ ਨੂੰ ਲਿਟਾ ਕੇ ਇਹਦੇ ਲੱਤਾਂ ਫੜ ਲੈਂਦੀਆਂ ਸਨ ਤੇ ਜਿਹੜੇ ਨੰਬਰਦਾਰਨੀ ਸੀ, ਉਹ ਇਹਦੀ ਛਾਤੀ ਉੱਤੇ ਲੱਤਾਂ ਮਾਰ-ਮਾਰ ਕੇ ਪੁੱਛਦੀ ਸੀ ਕਿ ਦੱਸ, ਹੋਰ ਕੌਣ ਆ ਤੁਹਾਡੇ ਨਾਲ, ਹੋਰ ਕੌਣ ਆ, ਹੋਰਾਂ ਦੇ ਨਾਮ ਦੱਸ। ਛਾਤੀ ਤੇ ਲੱਤਾਂ ਮਾਰ-ਮਾਰ ਕੇ ਗੁਲਾਬ ਕੌਰ ਨੂੰ ਇਤਨਾ ਤਸ਼ੱਦਦ ਕੀਤਾ ਗਿਆ, ਪਰ ਇਸ ਗੁਲਾਬ ਕੌਰ ਦੇ ਬਾਰੇ ਜਾਈਏ ਕਿ ਇਸ ਨੇ ਇਤਨਾ ਜ਼ਬਰ ਤੇ ਜ਼ੁਲਮ ਤੇ ਸਹਿ ਲਿਆ, ਪਰ ਕਿਸੇ ਦਾ ਨਾਮ ਇਸ ਦੀ ਜ਼ੁਬਾਨ ਤੇ ਨਹੀਂ ਆਇਆ। 2 ਸਾਲਾਂ ਤੋਂ ਬਾਅਦ ਇਸ ਨੂੰ ਰਿਹਾਅ ਕਰ ਦਿੱਤਾ ਗਿਆ। ਰਿਹਾਅ ਕਰਨ ਤੋਂ ਬਾਅਦ ਜਿਹੜੀਆਂ ਸੱਟਾਂ ਇਸ ਦੀ ਛਾਤੀ ਦੇ ਅੰਦਰ ਲੱਗੀਆਂ ਉਸ ਪੁਲਿਸ ਤਸ਼ੱਦਦ ਦੌਰਾਨ, ਉਹ ਅੰਦਰ ਜਾ ਕੇ ਇੱਕ ਫੋੜੇ ਬਣ ਗਏ। ਫੋੜੇ ਵੀ ਇਸ ਤਰ੍ਹਾਂ ਦੇ ਜੋ ਹਰ ਤਰ੍ਹਾਂ ਦਾ ਇਲਾਜ ਕਰਾਉਣ ਦੇ ਬਾਵਜੂਦ ਵੀ ਇੱਕ ਤਰ੍ਹਾਂ ਦਾ ਕੈਂਸਰ ਬਣ ਗਿਆ। ਕੋਈ ਇਲਾਜ ਨਹੀਂ ਹੋ ਸਕਿਆ। ਬਥੇਰਾ ਇਲਾਜ ਕਰਵਾਉਂਦੀ ਰਹੀ, ਪਰ ਕਿਸੇ ਵੀ ਇਲਾਜ ਦੇ ਨਾਲ ਉਸ ਦੀ ਇਸ ਬਿਮਾਰੀ ਨੂੰ ਰਾਹਤ ਨਹੀਂ ਮਿਲੀ। ਸੋ ਇਸ ਤਰੀਕੇ ਉਹ ਦਿਨ ਵੀ ਆ ਗਿਆ, 28 ਜੁਲਾਈ 1925, ਜਿਸ ਦਿਨ ਬੀਬੀ ਗੁਲਾਬ ਕੌਰ ਕੋਟਲਾ ਨੌਧ ਸਿੰਘ ਵਿਖੇ ਆਪਣੇ ਆਖਰੀ ਸਵਾਸ ਪੂਰੇ ਕਰ ਗਈ। ਉਸ ਨੇ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ, ਇੱਕ ਇੱਕ ਸਾਹ ਦੇਸ਼ ਦੀ ਆਜ਼ਾਦੀ ਲਈ ਨਿਛਾਵਰ ਕੀਤਾ, ਕੁਰਬਾਨ ਕੀਤਾ।
ਅਤੇ ਉਸ ਮਹਾਨ ਗਦਰੀ ਸੂਰਬੀਰ, ਗਦਰੀ ਸੰਗਰਾਮਣ ਬੀਬੀ ਗੁਲਾਬ ਕੌਰ, ਜਿਹੜੀ ਪੰਜਾਬ ਦੀ ਇੱਕ ਇਕਲੌਤੀ ਧੀ ਹੈ, ਇੱਕੋ ਇੱਕ ਔਰਤ ਹੈ, ਜਿਸ ਨੇ ਗਦਰ ਸੰਗਰਾਮ ਦੇ ਅੰਦਰ ਇਸ ਇਨਕਲਾਬੀ ਢੰਗ ਦੇ ਨਾਲ, ਇਸ ਜੁਝਾਰੂ ਜਜ਼ਬੇ ਦੇ ਨਾਲ ਉਸ ਆਜ਼ਾਦੀ ਸੰਗਰਾਮ ਦੇ ਅੰਦਰ ਆਪਣਾ ਯੋਗਦਾਨ ਪਾਇਆ ਤੇ ਉਸ ਮਹਾਨ ਔਰਤ ਨੂੰ, ਉਸ ਪੰਜਾਬ ਦੀ ਧੀ ਨੂੰ, ਉਸ ਬਖਸ਼ੀ ਵਾਲੀ ਦੇ ਜੰਮਪਲ ਬੀਬੀ ਗੁਲਾਬ ਕੌਰ ਸੰਗਰਾਮਣ ਨੂੰ ਉਹਦੇ 100 ਸਾਲਾ ਸ਼ਤਾਬਦੀ ਮੌਕੇ ਸ਼ਰਧਾਂਜਲੀ ਦੇਣ ਦੇ ਵਾਸਤੇ ਸੰਗਰਾਮੀ ਕਲਾ ਕੇਂਦਰ ਵੱਲੋਂ ਮਿਲਖਾ ਸਿੰਘ ਸਨੇਹੀ ਦੀ ਕਿਤਾਬ ਛਪਵਾਈ ਗਈ ਦੁਬਾਰਾ। ਉਹਦੇ ਅੰਦਰ ਕੁਝ ਵਾਧੇ ਵੀ ਕੀਤੇ ਗਏ। ਵਾਧੇ ਕਰਨ ਤੋਂ ਬਾਅਦ ਉਹ ਕਿਤਾਬ ਛਪੀ, ਲੋਕ ਅਰਪਣ ਕੀਤੀ ਗਈ ਤੇ ਉਹ ਕਿਤਾਬ ਹੁਣ ਥਾਂ ਥਾਂ ਵੰਡੀ ਜਾ ਰਹੀ ਹੈ। ਲੌਂਗੋਵਾਲ ਵਿਖੇ ਵੀ ਬੱਚਿਆਂ ਨੂੰ ਕਿਤਾਬ ਦਿੱਤੀ ਗਈ, ਉਹਨਾਂ ਨੂੰ ਪੜ੍ਹਾਇਆ ਗਿਆ। ਉਸ ਤੋਂ ਬਾਅਦ ਉਹਨਾਂ ਦਾ ਗਿਆਨ, ਯੋਗਤਾ ਦਾ ਟੈਸਟ ਵੀ ਲਿਆ ਗਿਆ। ਇਸ ਤਰੀਕੇ ਦੇ ਨਾਲ ਸੰਗਰਾਮੀ ਕਲਾ ਕੇਂਦਰ ਇਸ ਤਰੀਕੇ ਦੀਆਂ ਸੇਵਾਵਾਂ ਨਿਭਾਉਂਦਾ ਆ ਰਿਹਾ ਹੈ ਤੇ ਸਾਡੇ ਸਰਪ੍ਰਸਤ ਸਰਦਾਰ ਲਖਵੀਰ ਸਿੰਘ ਰਤਨਪਾਲ, ਉਹਨਾਂ ਦੀ ਅਗਵਾਈ ਦੇ ਅੰਦਰ ਸਰਦਾਰ ਭੋਲਾ ਸਿੰਘ ਸੰਗਰਾਮੀ ਅਤੇ ਦਾਸ ਜੰਗੀਰ ਸਿੰਘ ਰਤਨ ਇਹ ਸੇਵਾਵਾਂ ਨਿਭਾ ਰਹੇ ਨੇ।
ਅਗਲੀ, ਗਿਆਨੀ, ਹੋਰ ਵੀ ਤੁਸੀਂ ਇੱਕ ਕਿਤਾਬ ਲਿਖਣ ਲੱਗੇ ਹੋਏ ਹੋ, ਭਾਸ਼ਾ ਵਿਭਾਗ ਵੱਲੋਂ ਤੁਹਾਡੀ ਡਿਊਟੀ ਲਾਈ ਹੈ, ਇੱਕ ਹੋਰ ਉਦੋਂ ਪਹਿਲਾਂ ਕਿਤਾਬ ਆ ਰਹੀ ਹੈ, ਕਿਹੜੀਆਂ ਕਿਹੜੀਆਂ ਨੇ ਉਹ?
ਹਾਂ, ਇਸੇ ਦੌਰਾਨ ਭਾਸ਼ਾ ਵਿਭਾਗ ਨੇ ਆਫਰ ਦਿੱਤੀ ਸੀ ਕਿ ਜਿਹੜੇ ਇਤਿਹਾਸਕ ਨਗਰ ਨੇ, ਉਹਨਾਂ ਦੀਆਂ ਭਾਸ਼ਾਈ ਤੇ ਸੱਭਿਆਚਾਰਕ ਸਰਵੇਖਣ ਲਿਖਿਆ ਜਾਵੇ। ਮੈਂ ਇਸ ਤੋਂ ਪਹਿਲਾਂ ਸੁਨਾਮ ਦਾ ਭਾਸ਼ਾਈ ਸੱਭਿਆਚਾਰਕ ਸਰਵੇਖਣ ਕਿਤਾਬ ਲਿਖੀ ਹੈ, ਜੋ ਭਾਸ਼ਾ ਵਿਭਾਗ ਨੇ ਪ੍ਰਕਾਸ਼ਿਤ ਕੀਤੀ। ਉਸ ਤੋਂ ਬਾਅਦ ਚੀਮਾ ਨਗਰ, ਜੋ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦਾ ਜਨਮ ਨਗਰ ਹੈ, ਉਸ ਚੀਮਾ ਨਗਰ ਦਾ ਭਾਸ਼ਾਈ ਤੇ ਸੱਭਿਆਚਾਰਕ ਸਰਵੇਖਣ ਦੀ ਕਿਤਾਬ ਲਿਖੀ, ਉਹ ਵੀ ਭਾਸ਼ਾ ਵਿਭਾਗ ਨੇ ਪ੍ਰਕਾਸ਼ਿਤ ਕੀਤੀ। ਤੇ ਹੁਣ ਭਾਸ਼ਾ ਵਿਭਾਗ ਵੱਲੋਂ ਹੀ ਮੈਨੂੰ ਜ਼ਿੰਮੇਵਾਰੀ ਲਾਈ ਹੈ ਗਦਰੀ ਬੀਬੀ ਗੁਲਾਬ ਕੌਰ ਦੇ ਜਨਮ ਨਗਰ ਬਖਸ਼ੀਵਾਲਾ ਦਾ ਭਾਸ਼ਾਈ ਤੇ ਸੱਭਿਆਚਾਰਕ ਸਰਵੇਖਣ ਕਿਤਾਬ ਲਿਖਣ ਦੀ, ਤੇ ਮੈਂ ਉਹ ਕਿਤਾਬ ਇਸ ਵੇਲੇ ਆਰੰਭ ਕੀਤੀ ਹੋਈ ਹੈ। ਥੋੜ੍ਹੇ ਦਿਨਾਂ ਦੇ ਅੰਦਰ ਉਹ ਕਿਤਾਬ ਵੀ ਪਾਠਕਾਂ ਦੇ ਹੱਥਾਂ ਤੀਕਰ ਪਹੁੰਚੇਗੀ। ਤੇ ਸਾਰਾ ਕੁਝ ਉਸ ਮਹਾਨ ਬੀਬੀ ਗਦਰੀ ਨੂੰ, ਗਦਰੀ ਬੀਬੀ ਗੁਲਾਬ ਕੌਰ ਨੂੰ ਸਾਡੇ ਸਾਰਿਆਂ ਵੱਲੋਂ ਉਹਦੀ 100 ਸਾਲਾ ਸ਼ਤਾਬਦੀ ਦੇ ਉੱਤੇ ਇੱਕ ਭਾਵ ਭਿੰਨੀ ਸ਼ਰਧਾਂਜਲੀ ਹੈ।